ਫਿਲੌਰ ਦੇ ਨਜ਼ਦੀਕ ਪਿੰਡ ਬੱਛੋਵਾਲ ਹਾਈਵੇ ਨਜ਼ਦੀਕ ਉਸ ਵੇਲੇ ਦਰਦਨਾਕ ਹਾਦਸਾ ਵਾਪਰਿਆ, ਜਦੋਂ ਗੋਇਲ ਕੰਪਨੀ ਕੰਟੇਨਰ ਦੇ ਡਰਾਈਵਰ ਨੇ ਮੋਟਰਸਾਈਕਲ ਸਵਾਰ ਨੂੰ ਕੁਚਲਿਆ। ਇਸ ਮੌਕੇ ਤੇ ਪਰਿਵਾਰ ਦੇ ਮੈਂਬਰ ਤੇ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਾਰਲੇ ਜੀ ਕੰਪਨੀ ਤੋਂ ਲੋਡ ਹੋ ਕੇ ਹਾਈਵੇ ਵੱਲ ਤੇਜ਼ ਸਪੀਡ ਜਾ ਰਿਹਾ ਸੀ ਤੇ ਅਮਰਜੀਤ ਪਿੰਡ ਬੱਛੋਵਾਲ ਨੂੰ ਮੁੜਨ ਲੱਗਾ ਤੇ ਉਸ ਨੂੰ ਥੱਲੇ ਦੇ ਦਿੱਤਾ। ਮੌਕੇ ਤੇ ਪਹੁੰਚੇ ਥਾਣਾ ਫਿਲੌਰ ਦੇ ਥਾਣੇਦਾਰ ਜੈਗੋਪਾਲ, ਐਸਐਸਐਫ ਟੀਮ ਦੇ ਇੰਚਾਰਜ ਜਸਵਿੰਦਰ ਸਿੰਘ ਥਾਣੇਦਾਰ ਪਹੁੰਚੇ ਤੇ ਵਾਹਨ ਨੂੰ ਕਬਜ਼ੇ ਵਿੱਚ ਲਿਆ ਤੇ ਮੌਕੇ ਤੋਂ ਡਰਾਈਵਰ ਫਰਾਰ ਹੋ ਗਿਆ। ਮ੍ਰਿਤਕ ਦੀ ਬਾਡੀ ਸਿਵਲ ਹਸਪਤਾਲ ਫਿਲੌਰ ਲਿਆਂਦੀ ਗਈ ਤੇ ਰਾਹਗੀਰ ਕਹਿ ਰਹੇ ਸਨ, ਇਹਨਾਂ ਦੇ ਇੱਕ ਕੰਟੇਨਰ ਓਵਰ ਸਪੀਡ ਹੁੰਦੇ ਨੇ, ਕਿਸੇ ਵੀ ਵਾਹਨ ਨੂੰ ਸਾਈਡ ਨਹੀਂ ਦਿੰਦੇ। ਇਹ ਜਿਹੜੀ ਘਟਨਾ ਵਾਪਰੀ ਹੈ, ਕੰਟੇਨਰ ਦੇ ਡਰਾਈਵਰ ਦੀ ਅਣਗਹਿਲੀ ਕਾਰਨ ਹੀ ਵਾਪਰੀ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਇਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਗੱਲ ਇਹ ਜਿਹੜੀਆਂ ਨਾ ਆਹ ਗੱਡੀਆਂ ਵਿਕਰਮ ਐਮਐਲਏ ਦੀਆਂ, ਇਹ ਰਾਤ ਨੂੰ ਕਦੇ ਵੀ ਸਾਈਡ ਨਹੀਂ ਦਿੰਦੇ। ਮੈਂ ਹੁਣ ਰਾਤ ਨੂੰ 10-11 ਵਜੇ ਵੀ ਕਈ ਵਾਰੀ ਆਉਣਾ, ਇਹ ਗੱਡੀ ਉੱਪਰ ਹੀ ਰੱਖਦੇ ਆ ਰੋਡ ਦੇ। ਆਲੇ ਦੁਆਲੇ ਛੋਟੀ ਕੋਈ ਵੀ ਵਹੀਕਲ ਹੋਵੇ, ਚਾਹੇ ਕਾਰ, ਮੋਟਰਸਾਈਕਲ, ਸਕੂਟਰ ਹੋਵੇ, ਇਹਨੂੰ ਇਹ ਦਰੜਨੇ ਨੂੰ ਤਿਆਰ ਰਹਿੰਦੇ ਆ। ਰੌਲਾ ਰੂਲਾ ਪਾ ਕੇ ਇਹਨਾਂ ਨੂੰ ਪਾਸੇ ਕਰੀਦਾ। ਅੱਜ ਵੀ ਇਦਾਂ ਦੀ ਗਲਤੀ ਨਾਲ ਹੀ ਬੰਦਾ ਮਾਰਿਆ ਨਹੀਂ। ਇਹਨਾਂ ਦੀ ਬਹੁਤ ਵੱਡੀ ਗਲਤੀ ਆ। ਇਹ ਐਮਐਲਏ ਦੀ ਚੇਨ ਆ, ਐਮਐਲਏ ਦੀਆਂ ਗੱਡੀਆਂ। ਇਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਇਦਾਂ ਦੀ ਕੋਈ ਵੀ ਘਟਨਾ ਨਾ ਵਾਪਰੇ।
ਇਹ ਸਾਡੇ ਬ੍ਰਦਰ ਹੀ ਲੱਗਦੇ ਛੋਟੇ ਪਿੰਡ ਦੇ ਵਿੱਚੋਂ। ਇਹ ਇੱਥੋਂ ਆਏ ਸੀ, ਕੋਈ ਦਵਾਈ ਦੂਈ ਦੇ ਕੇ ਕਿਸੇ ਨੂੰ ਆਏ ਆ, ਇੱਥੋਂ ਪਿੰਡ ਨੂੰ ਮੁੜੇ ਆ ਤੇ ਜਦੋਂ ਟਰੱਕ ਆ ਰਿਹਾ ਸੀ ਫੈਕਟਰੀ ਚੋਂ। ਇਸ ਰੋਡ ਤੇ ਟਰੱਕ ਜਿਹੜੇ ਆਉਂਦੇ ਆ, ਓਵਰਲੋਡ ਵਾਲੇ ਟਰੱਕ ਆ। ਇਹ ਟਰੱਕ ਬਿਲਕੁਲ ਬੰਦ ਹੋਣੇ ਚਾਹੀਦੇ ਇਸ ਰੋਡ ਤੋਂ। ਅੱਗੇ ਵੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ। ਅੱਜ ਇਹਨਾਂ ਨੇ ਸਾਡਾ ਬੰਦਾ, ਛੋਟੇ ਛੋਟੇ ਬੱਚੇ ਆ ਉਹਦੇ, ਉਹਦੀ ਡੈਥ ਹੋ ਗਈ ਆ ਤੇ ਉਹਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹਦਾ ਕੀ ਨਾਂ ਹੈ ਮੁੰਡੇ ਦਾ?
ਅਮਰਜੀਤ ਸਿੰਘ।
ਜਿਹੜਾ ਮੌਕੇ ਤੋਂ ਡਰਾਈਵਰ ਭੱਜ ਗਿਆ?
ਉਹ ਡਰਾਈਵਰ ਭੱਜ ਗਿਆ ਜੀ, ਉਹ ਕਾਗਜ਼ ਪੱਤਰ ਵੀ ਗੱਡੀ ਲੈ ਕੇ ਗੱਡੀ ਖੜੀ ਆ।
ਤੇ ਕਿੰਨੇ ਜਣੇ ਕਾਹਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀਗਾ ਜੀ।
ਕਿੰਨੇ ਜਣੇ ਸੀ?
ਇਕੱਲਾ ਹੀ ਸੀ।
ਇਕੱਲਾ ਸੀ। ਤੇ ਹੋਰ ਵੀ ਕੋਈ ਫੱਟੜ ਹੋਇਆ ਇਹਦੇ ਨਾਲ?
ਨਹੀਂ ਜੀ।
ਤੇ ਇਹਦੀ ਡੈਥ ਹੋ ਗਈ ਆ?
ਡੈਥ ਹੋ ਗਈ।
ਇਹ ਜੀ ਸਾਡੇ ਪਿੰਡ ਬੱਛੋਵਾਲ ਦਾ ਮੇਰਾ ਭਤੀਜਾ ਡਾਕਟਰ ਆ। ਇਹ ਮਰੀਜ਼ ਨੂੰ ਦਵਾਈ ਦੇ ਕੇ ਵਾਪਸ ਆਉਂਦਾ ਸੀ ਘਰ ਨੂੰ। ਤਾਂ ਇੱਥੇ ਆ ਕੇ ਗੱਡੀ ਵਾਲੇ, ਗੱਡੀ ਬਹੁਤ ਜ਼ਿਆਦਾ ਸਪੀਡ ਨਾਲ ਆ ਰਹੀ ਸੀ, ਉਹਦੇ ਕੰਟਰੋਲ ਤੋਂ ਬਾਹਰ ਸੀ, ਉਹਨੇ ਲਿਆ ਕੇ ਉਹਦੇ ਉੱਤੇ ਚੜ੍ਹਾ ਦਿੱਤੀ।
ਅੱਛਾ, ਇਹਦੀ ਜਿਹੜਾ ਤੁਹਾਡਾ ਜੇ ਡੈਥ ਹੋ ਗਈ ਇਹਦੀ?
ਇਹਦੀ ਡੈਥ ਹੋ ਗਈ ਆ, ਇਹਦਾ ਸਿਰ ਫਟ ਗਿਆ।
ਮੈਂ ਏਸੀ ਜੈਗਪਾਲ ਥਾਣਾ ਫਿਲੌਰ ਤੋਂ ਆਇਆ ਜੀ। ਇੱਕ ਮੈਨੂੰ ਫੋਨ ਆਇਆ ਸੀਗਾ ਸਪੈਸ਼ਲ ਵੀ ਬੰਦੇ ਦੀ ਮੌਤ ਹੋ ਗਈ, ਉੱਥੇ ਜਾ ਕੇ ਮੌਕਾ ਦੇਖਿਆ।
ਜਿਹੜੀ ਤੇ ਉਹਦੀ ਕਿਸ ਤਰ੍ਹਾਂ ਮੌਤ ਹੋਈ, ਬੰਦਾ ਕਿਸ ਤਰ੍ਹਾਂ ਆਇਆ?
ਕੰਟੇਨਰ ਸੀਗਾ ਵੱਡਾ ਟਰੱਕ।
ਅੱਛਾ ਜੀ।
ਥੱਲੇ ਆਇਆ ਜੀ, ਇਹ ਪਾਰਲੇ ਦੀ ਫੈਕਟਰੀ ਦਾ ਆਇਆ।
ਅੱਛਾ ਜੀ।
ਤੇ ਬੰਦਾ ਹੈਗਾ ਬੱਛੋਵਾਲ ਦਾ।
ਕੀ ਨਾਂ ਜੀ ਬੰਦੇ ਦਾ?
ਅਮਰਜੀਤ।
ਠੀਕ ਆ।